ਉਹ Georgia ਗਏ ਸੀ, ਇੱਕ ਸਾਲ ਹੋ ਗਿਆ ਉਹਨਾਂ ਨੂੰ।
ਕੀ ਨਾਮ ਉਹਨਾਂ ਦਾ?
ਸੰਦੀਪ ਸਿੰਘ ਉਹਨਾਂ ਦਾ ਨਾਮ ਆ।
ਕੀ ਗੱਲਬਾਤ ਬਣੀ ਉਹਨਾਂ?
ਉਹ ਉੱਥੇ ਨਾ ਕੰਮ ਕਰ ਰਹੇ ਸੀ ਤੇ ਪਤਾ ਨਹੀਂ ਕਹਿ ਰਹੇ ਕਿ ਲਾਈਟ ਚਲ ਗਈ ਤੇ ਜਨਰੇਟਰ ਕੋਈ ਉਹਨਾਂ ਨੇ ਲਾਗੇ ਲਾਇਆ ਹੋਇਆ ਸੀ ਤੇ ਉਹ ਸੁੱਤੇ ਹੀ ਮਤਲਬ ਰਹਿ ਗਏ ਸਾਰੇ ਜਾਣੇ। ਲੀਕ ਹੋ ਗਿਆ ਉੱਥੋਂ ਦਾ ਜਨਰੇਟਰ ਵਗੈਰਾ, ਉਹਨਾਂ ਸਾਰੇ ਸਮੈਲ ਚੜ੍ਹ ਗਈ ਕੋਈ ਜ਼ਹਿਰੀਲੀ ਚੀਜ਼ ਦੀ ਤੇ ਉਹ ਸੁੱਤੇ ਹੀ ਸਾਰੇ ਸੌਂ ਗਏ ਜਿੰਨੇ ਵੀ ਸੀ।
ਕਿੰਨੇ ਕਿੰਨੇ ਜਣੇ ਸੀ?
ਬਾਰਾਂ ਜਾਣੇ ਸੀ, ਗਿਆਰਾਂ ਭਾਰਤੀ ਸੀ ਤੇ ਬਾਰਾਂ, ਇੱਕ ਜਿਹੜਾ ਲਾਸਟ ਬੰਦਾ ਸੀ ਉਹ Georgia ਦਾ ਸੀ।
ਅੱਛਾ ਜੀ।
ਕਿਹੜੀ ਤਰੀਕ ਦਾ ਵਾਕਿਆ ਜੀ ਇਹ?
ਇਹ ਸੈਟਰਡੇ ਦੀ ਗੱਲ ਸੀ ਸਰ, ਚੌਦਾਂ ਤਰੀਕ ਦੀ।
ਅੱਛਾ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਦਾ?
ਮੈਨੂੰ ਮੇਰੇ ਬ੍ਰਦਰ ਇਨ ਲੋ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਲਜੀਤ, ਆਹ ਗੱਲ ਹੋ ਗਈ ਇੱਦਾਂ, ਤੇ ਮੈਂ ਕਿਹਾ ਨਹੀਂ, ਤੇ ਫਿਰ ਮੈਂ ਉੱਥੋਂ ਦੇ ਮਾਲਕ ਨੂੰ ਫੋਨ ਲਾਇਆ, ਉਹਨਾਂ ਨੇ ਵੀ ਮੈਨੂੰ ਦੱਸੀ ਗੱਲਬਾਤ ਸਾਰੀ ਵੀ ਹਾਂਜੀ ਇਹ ਸੰਦੀਪ ਸਿੰਘ ਦੀ ਏਜ ਥਰਟੀ ਫੋਰ ਸੀ।
ਅੱਛਾ ਜੀ। ਕਿੰਨੀ ਕੁ ਏਜ ਸੀ? ਤੇ ਕਿੰਨੇ ਬੱਚੇ ਸੰਦੀਪ ਸਿੰਘ ਦੇ?
ਸਿਰਫ ਇੱਕੋ ਹੀ ਬੇਟੀ ਹੈ। ਹਾਂਜੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਾਡੇ ਘਰ ਦੇ ਹਾਲਾਤ ਵੀ ਇੱਦਾਂ ਦੇ ਹੀ ਆ, ਕੁਛ ਕਹਿ ਨਹੀਂ ਸਕਦੇ। ਪਰ ਜਿੰਨਾ ਇਹ ਕਹਿੰਦੇ ਆ ਵੀ ਸਰਕਾਰ ਭਗਵੰਤ ਮਾਨ ਨੂੰ ਸਰਕਾਰ ਨੂੰ ਇਹ ਹੈ ਕਿ ਛੇਤੀ ਤੋਂ ਛੇਤੀ ਬੋਡੀ ਮੰਗਾਵੇ ਤੇ ਕੁਛ ਵੀ ਹੋ ਸਕਦਾ, ਸਾਡੀ ਜਿੰਨੀ ਵੀ ਹੈਲਪ ਹੋ ਸਕੇ ਕਰਨ ਬਸ ਇਸ ਟਾਈਮ।
ਗਰੀਬੀ ਹਾਲਤ ਕਾਰਨ ਗਏ ਬਾਹਰ ਕੰਮ?
ਹਾਂਜੀ, ਗਰੀਬੀ ਹਾਲਤ ਕਰਕੇ।
ਇਹਨਾਂ ਦੇ ਹਸਬੈਂਡ ਬਾਹਰ ਗਏ ਸੀ ਕੰਮ ਵਾਸਤੇ, ਪਰ ਉੱਥੇ ਜਾ ਕੇ ਸਾਨੂੰ ਜਨਰੇਟਰ ਤੋਂ ਗੈਸ ਲੀਕ ਹੋਈ ਅਤੇ ਉਹ ਚੜ੍ਹ ਗਈ। ਜਿਹੜੇ ਗਿਆਰਾਂ ਸੀ ਉਹ ਸਾਰੇ ਪੂਰੇ ਹੋ ਗਏ, ਜਿਹੜੇ ਬਾਰ੍ਹਵਾਂ ਉੱਥੋਂ ਦਾ ਸੀ। ਹਾਂਜੀ, ਹੁਣ ਇਹਨਾਂ ਦੀ ਇੱਕ ਛੋਟੀ ਜਿਹੀ ਬੇਟੀ ਆ, ਇਹ ਆਪ ਹੀ ਆ। ਤੇ ਘਰ ਦੇ ਹਾਲਾਤ ਤੁਸੀਂ ਦੇਖ ਲਓ ਕੀ ਹੈਗੇ ਆ। ਕਰਜ਼ਾ ਸਿਰ 'ਤੇ ਇੰਨਾ ਚੜ੍ਹਿਆ ਹੋਇਆ, ਲੋਕੀ ਬੂਹੇ ਆਣ ਕੇ ਤੋੜਦੇ ਆ। ਇਹਨਾਂ ਦੀ ਜੋ ਘਰ ਦੀ ਗਰੀਬੀ ਕਾਰਨ
ਘਰ ਦੀ ਗਰੀਬੀ ਕਾਰਨ ਹੋ ਗਿਆ ਸੀ ਬਾਹਰ?
ਹਾਂਜੀ।
ਗਏ ਸੀ। ਜੋ ਵੀ ਇਹਨਾਂ ਦੀ ਸਹਾਇਤਾ ਹੁੰਦੀ ਹੈ, ਇਹਨਾਂ ਨੂੰ ਮਦਦ ਦਿੱਤੀ ਜਾਵੇ।
ਹੂੰ। ਮੁੱਖ ਮੰਤਰੀ ਸਾਹਿਬ ਨੂੰ ਕੀ ਬੇਨਤੀ ਕਰ?
ਅਸੀਂ ਤਾਂ ਅਪੀਲ ਕਰਦੇ ਹਾਂ ਭਗਵੰਤ ਮਾਨ ਸਰਕਾਰ ਅੱਗੇ ਕਿ ਜੋ ਵੀ ਹੋਇਆ ਹੈ ਮਾੜਾ ਹੋਇਆ ਹੈ, ਹੁਣ ਅਪੀਲ ਇਹੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਜਿੱਦਾਂ ਵੀ ਹੋ ਸਕਦੀ ਹੈ, ਇਹਨਾਂ ਦੀ ਡੈੱਡ ਬੋਡੀ ਵੀ ਲਿਆਂਦੀ ਜਾਵੇ, ਜੋ ਬਣਦਾ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ।
ਹੂੰ।
ਉਹ Georgia ਗਏ ਸੀ, ਇੱਕ ਸਾਲ ਹੋ ਗਿਆ ਉਹਨਾਂ ਨੂੰ।
ਕੀ ਨਾਮ ਉਹਨਾਂ ਦਾ?
ਸੰਦੀਪ ਸਿੰਘ ਉਹਨਾਂ ਦਾ ਨਾਮ ਆ।
ਕੀ ਗੱਲਬਾਤ ਬਣੀ ਉਹਨਾਂ?
ਉਹ ਉੱਥੇ ਨਾ ਕੰਮ ਕਰ ਰਹੇ ਸੀ ਤੇ ਪਤਾ ਨਹੀਂ ਕਹਿ ਰਹੇ ਕਿ ਲਾਈਟ ਚਲ ਗਈ ਤੇ ਜਨਰੇਟਰ ਕੋਈ ਉਹਨਾਂ ਨੇ ਲਾਗੇ ਲਾਇਆ ਹੋਇਆ ਸੀ ਤੇ ਉਹ ਸੁੱਤੇ ਹੀ ਮਤਲਬ ਰਹਿ ਗਏ ਸਾਰੇ ਜਾਣੇ। ਲੀਕ ਹੋ ਗਿਆ ਉੱਥੋਂ ਦਾ ਜਨਰੇਟਰ ਵਗੈਰਾ, ਉਹਨਾਂ ਸਾਰੇ ਸਮੈਲ ਚੜ੍ਹ ਗਈ ਕੋਈ ਜ਼ਹਿਰੀਲੀ ਚੀਜ਼ ਦੀ ਤੇ ਉਹ ਸੁੱਤੇ ਹੀ ਸਾਰੇ ਸੌਂ ਗਏ ਜਿੰਨੇ ਵੀ ਸੀ।
ਕਿੰਨੇ ਕਿੰਨੇ ਜਣੇ ਸੀ?
ਬਾਰਾਂ ਜਾਣੇ ਸੀ, ਗਿਆਰਾਂ ਭਾਰਤੀ ਸੀ ਤੇ ਬਾਰਾਂ, ਇੱਕ ਜਿਹੜਾ ਲਾਸਟ ਬੰਦਾ ਸੀ ਉਹ Georgia ਦਾ ਸੀ।
ਅੱਛਾ ਜੀ।
ਕਿਹੜੀ ਤਰੀਕ ਦਾ ਵਾਕਿਆ ਜੀ ਇਹ?
ਇਹ ਸੈਟਰਡੇ ਦੀ ਗੱਲ ਸੀ ਸਰ, ਚੌਦਾਂ ਤਰੀਕ ਦੀ।
ਅੱਛਾ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਦਾ?
ਮੈਨੂੰ ਮੇਰੇ ਬ੍ਰਦਰ ਇਨ ਲੋ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਲਜੀਤ, ਆਹ ਗੱਲ ਹੋ ਗਈ ਇੱਦਾਂ, ਤੇ ਮੈਂ ਕਿਹਾ ਨਹੀਂ, ਤੇ ਫਿਰ ਮੈਂ ਉੱਥੋਂ ਦੇ ਮਾਲਕ ਨੂੰ ਫੋਨ ਲਾਇਆ, ਉਹਨਾਂ ਨੇ ਵੀ ਮੈਨੂੰ ਦੱਸੀ ਗੱਲਬਾਤ ਸਾਰੀ ਵੀ ਹਾਂਜੀ ਇਹ ਸੰਦੀਪ ਸਿੰਘ ਦੀ ਏਜ ਥਰਟੀ ਫੋਰ ਸੀ।
ਅੱਛਾ ਜੀ। ਕਿੰਨੀ ਕੁ ਏਜ ਸੀ? ਤੇ ਕਿੰਨੇ ਬੱਚੇ ਸੰਦੀਪ ਸਿੰਘ ਦੇ?
ਸਿਰਫ ਇੱਕੋ ਹੀ ਬੇਟੀ ਹੈ। ਹਾਂਜੀ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਾਡੇ ਘਰ ਦੇ ਹਾਲਾਤ ਵੀ ਇੱਦਾਂ ਦੇ ਹੀ ਆ, ਕੁਛ ਕਹਿ ਨਹੀਂ ਸਕਦੇ।
ਪਰ ਜਿੰਨਾ ਇਹ ਕਹਿੰਦੇ ਆ ਵੀ ਸਰਕਾਰ ਭਗਵੰਤ ਮਾਨ ਨੂੰ ਸਰਕਾਰ ਨੂੰ ਇਹੀ ਹੈ ਕਿ ਛੇਤੀ ਤੋਂ ਛੇਤੀ ਬੋਡੀ ਮੰਗਾਵੇ ਤੇ ਕੁਛ ਵੀ ਹੋ ਜਾਵੇ, ਸਾਡੀ ਜਿੰਨੀ ਵੀ ਹੈਲਪ ਹੋ ਸਕੇ ਕਰਨ ਬਸ ਇਸ ਟਾਈਮ।
ਗਰੀਬੀ ਹਾਲਤ ਕਾਰਨ ਗਏ ਬਾਹਰ ਕੰਮ?
ਹਾਂਜੀ, ਗਰੀਬੀ ਹਾਲਤ ਕਰਕੇ।
ਇਹਨਾਂ ਦੇ ਹਸਬੈਂਡ ਬਾਹਰ ਗਏ ਸੀ ਕੰਮ ਵਾਸਤੇ, ਪਰ ਉੱਥੇ ਜਾ ਕੇ ਸਾਨੂੰ ਜਨਰੇਟਰ ਤੋਂ ਗੈਸ ਲੀਕ ਹੋਈ ਤੇ ਉਹ ਚੜ੍ਹ ਗਈ। ਜਿਹੜੇ ਗਿਆਰਾਂ ਸੀ ਉਹ ਸਾਰੇ ਪੂਰੇ ਹੋ ਗਏ, ਜਿਹੜੇ ਬਾਰ੍ਹਵਾਂ ਉੱਥੋਂ ਦਾ ਸੀ।
ਹੂੰ।
ਹਾਂਜੀ, ਹੁਣ ਇਹਨਾਂ ਦੀ ਇੱਕ ਛੋਟੀ ਜਿਹੀ ਬੇਟੀ ਆ, ਇਹ ਆਪ ਹੀ ਆ। ਤੇ ਘਰ ਦੇ ਹਾਲਾਤ ਤੁਸੀਂ ਦੇਖ ਲਓ ਕੀ ਹੈਗੇ ਆ। ਕਰਜ਼ਾ ਸਿਰ 'ਤੇ ਇੰਨਾ ਚੜ੍ਹਿਆ ਹੋਇਆ, ਲੋਕੀ ਬੂਹੇ ਆਣ ਕੇ ਤੋੜਦੇ ਆ। ਇਹਨਾਂ ਦੀ ਜੋ ਘਰ ਦੀ ਗਰੀਬੀ ਕਾਰਨ
ਘਰ ਦੀ ਗਰੀਬੀ ਕਾਰਨ ਹੋ ਗਿਆ ਸੀ ਬਾਹਰ?
ਹਾਂਜੀ।
ਗਏ ਸੀ। ਜੋ ਵੀ ਇਹਨਾਂ ਦੀ ਸਹਾਇਤਾ ਹੁੰਦੀ ਹੈ, ਇਹਨਾਂ ਨੂੰ ਮਦਦ ਦਿੱਤੀ ਜਾਵੇ।
ਹੂੰ। ਮੁੱਖ ਮੰਤਰੀ ਸਾਹਿਬ ਨੂੰ ਕੀ ਬੇਨਤੀ ਕਰ?
ਅਸੀਂ ਤਾਂ ਅਪੀਲ ਕਰਦੇ ਹਾਂ ਭਗਵੰਤ ਮਾਨ ਸਰਕਾਰ ਅੱਗੇ ਕਿ ਜੋ ਵੀ ਹੋਇਆ ਹੈ ਮਾੜਾ ਹੋਇਆ ਹੈ, ਹੁਣ ਅਪੀਲ ਇਹੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਜਿੱਦਾਂ ਵੀ ਹੋ ਸਕਦੀ ਹੈ।
ਹੂੰ।
ਇਹਨਾਂ ਦੀ ਡੈੱਡ ਬੋਡੀ ਵੀ ਲਿਆਂਦੀ ਜਾਵੇ, ਜੋ ਬਣਦਾ ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ।